ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਦੌੜਵੀ ਸਵਾਗਤ ਕਰਦਾ ਹਾਂ। ਖਬਰ ਜੁੜੀ ਹੋਈ ਹੈ ਮਾਲੇਰਕੋਟਲਾ ਅਮਰਗੜ੍ਹ ਦੇ ਬਹੁਤ ਵੱਡੇ ਕਾਰੋਬਾਰੀ ਤੇ ਆਪ ਵਿਧਾਇਕ ਜਸਵੰਤ ਸਿੰਘ ਗੱਜਣ ਮਾਜਰਾ, ਜੋ ਹਲਕਾ ਅਮਰਗੜ੍ਹ ਤੋਂ ਵਿਧਾਇਕ ਨੇ, ਉਹਨਾਂ ਦੀ ਇੱਕ ਫਰਮ ਹੈ ਤਾਰਾ ਕਾਰਪੋਰੇਸ਼ਨ, ਜਿਸ ਨੂੰ ED ਨੇ ਉਹਨਾਂ ਦੀ ਜਿਹੜੀ 35 ਕਰੋੜ ਦੀ ਜਾਇਦਾਦ ਹੈ ਉਸ ਨੂੰ ਜ਼ਬਤ ਕਰ ਲਿਆ। ਜ਼ਬਤ ਕਰਨ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਇਸ ਫਰਮ ਨੇ ਕਰਜ਼ਾ ਲਿਆ ਸੀ ਉਸ ਦੀ ਦੁਰਵਰਤੋਂ ਕੀਤੀ ਹੈ। ਆਮ ਕਰਕੇ ਤੁਸੀਂ ਸੁਣਿਆ ਹੋਣਾ ਹੈ ਤਾਰਾ ਫੀਡ ਦਾ ਨਾਮ, ਤਾਰਾ ਵਿਵੇਕ ਕਾਲਜ, ਤਾਰਾ ਗਰੁੱਪ ਕਾਫੀ ਲੰਬੇ ਸਮੇਂ ਤੋਂ ਐਕਟਿਵ ਹੈ ਤੇ ਤਾਰਾ ਗਰੁੱਪ ਜਿਹੜਾ ਹੈ ਉਸ ਦੀਆਂ ਅਲੱਗ-ਅਲੱਗ ਫਰਮਾਂ ਨੇ, ਜਿਹਦੇ ਵਿੱਚ ਰੀਅਲ ਐਸਟੇਟ ਵੀ ਹੈ, ਜਿਸ ਦੇ ਵਿੱਚ ਸਕੂਲਸ ਵੀ ਨੇ, ਜਿਸ ਦੇ ਵਿੱਚ ਕਾਲਜ ਵੀ ਨੇ, ਜਿਸ ਦੇ ਵਿੱਚ ਤਾਰਾ ਫੀਡ ਵੀ ਬਣਦੀ ਹੈ। ਉਹ ਤਾਰਾ ਕਾਰਪੋਰੇਸ਼ਨ ਦੀ ਜਾਇਦਾਦ 35 ਕਰੋੜ ਨੂੰ ਜ਼ਬਤ ਕਰ ਲਿਆ ਗਿਆ ਹੈ। ED ਵੱਲੋਂ ਇਹ ਜ਼ਬਤ ਕਰਕੇ ਉਹਨਾਂ ਨੂੰ ਸੰਮਨ ਭੇਜ ਦਿੱਤੇ ਗਏ ਨੇ। ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਦੌੜਵੀ ਸਵਾਗਤ ਕਰਦਾ ਹਾਂ। ਖਬਰ ਜੁੜੀ ਹੋਈ ਹੈ ਮਾਲੇਰਕੋਟਲਾ ਅਮਰਗੜ੍ਹ ਦੇ ਬਹੁਤ ਵੱਡੇ ਕਾਰੋਬਾਰੀ ਤੇ ਆਪ ਵਿਧਾਇਕ ਜਸਵੰਤ ਸਿੰਘ ਗੱਜਣ ਮਾਜਰਾ, ਜੋ ਹਲਕਾ ਅਮਰਗੜ੍ਹ ਤੋਂ ਵਿਧਾਇਕ ਨੇ, ਉਹਨਾਂ ਦੀ ਇੱਕ ਫਰਮ ਹੈ ਤਾਰਾ ਕਾਰਪੋਰੇਸ਼ਨ, ਜਿਸ ਨੂੰ ED ਨੇ ਉਹਨਾਂ ਦੀ ਜਿਹੜੀ 35 ਕਰੋੜ ਦੀ ਜਾਇਦਾਦ ਹੈ ਉਸ ਨੂੰ ਜ਼ਬਤ ਕਰ ਲਿਆ। ਜ਼ਬਤ ਕਰਨ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਇਸ ਫਰਮ ਨੇ ਕਰਜ਼ਾ ਲਿਆ ਸੀ ਉਸ ਦੀ ਦੁਰਵਰਤੋਂ ਕੀਤੀ ਹੈ। ਆਮ ਕਰਕੇ ਤੁਸੀਂ ਸੁਣਿਆ ਹੋਣਾ ਹੈ ਤਾਰਾ ਫੀਡ ਦਾ ਨਾਮ, ਤਾਰਾ ਵਿਵੇਕ ਕਾਲਜ, ਤਾਰਾ ਗਰੁੱਪ ਕਾਫੀ ਲੰਬੇ ਸਮੇਂ ਤੋਂ ਐਕਟਿਵ ਹੈ ਤੇ ਤਾਰਾ ਗਰੁੱਪ ਜਿਹੜਾ ਹੈ ਉਸ ਦੀਆਂ ਅਲੱਗ-ਅਲੱਗ ਫਰਮਾਂ ਨੇ, ਜਿਹਦੇ ਵਿੱਚ ਰੀਅਲ ਐਸਟੇਟ ਵੀ ਹੈ, ਜਿਸ ਦੇ ਵਿੱਚ ਸਕੂਲਸ ਵੀ ਨੇ, ਜਿਸ ਦੇ ਵਿੱਚ ਕਾਲਜ ਵੀ ਨੇ, ਜਿਸ ਦੇ ਵਿੱਚ ਤਾਰਾ ਫੀਡ ਵੀ ਬਣਦੀ ਹੈ। ਉਹ ਤਾਰਾ ਕਾਰਪੋਰੇਸ਼ਨ ਦੀ ਜਾਇਦਾਦ 35 ਕਰੋੜ ਨੂੰ ਜ਼ਬਤ ਕਰ ਲਿਆ ਗਿਆ ਹੈ। ED ਵੱਲੋਂ ਇਹ ਜ਼ਬਤ ਕਰਕੇ ਉਹਨਾਂ ਨੂੰ ਸੰਮਨ ਭੇਜ ਦਿੱਤੇ ਗਏ ਨੇ।